ਬੂਟਿਆ ਸ਼ਰਮ ਕਰ, ਤੈਨੂੰ ਅਸੀਂ ਸੋਧਾ ਲਾਉਣ ਵਾਸਤੇ ਆ ਗਏ ਸੀ। ਜਦੋਂ ਤੇਰੀ ਲੱਤੜੀ ਦੇਖੀ ਤੇ ਤੇਰੇ ਹੱਥ 'ਚ ਹਾਕੀ ਵੇਖੀ ਨਾ, ਓਏ ਚਵਲਾ ਤੂੰ ਤਾਂ ਪਹਿਲਾਂ ਹੀ ਮਾਰਿਆ ਹੋਇਆ।
Amritpal Mehron ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਗੋਲਕ ਚੋਰ ਕੀ ਬੋਲਦਾ ਤੂੰ, ਬੰਦਾ ਬਣ ਜਾ। ਉਹਦਾ ਤਾਂ ਲੱਭ ਗਿਆ ਸੀ ਨਾ, ਤੇਰਾ ਕੁਛ ਲੱਭਣਾ ਨਹੀਂ।
ਤੇ ਸਬੂਤ ਦੇਵਾਂਗੇ, ਪਰ ਜਿਹੜਾ ਤੁਹਾਡਾ ਯੋਧਾ ਸੀ ਨਾ ਅੰਮ੍ਰਿਤਪਾਲ ਮਹਿਰੋਂ ਕਤੀੜ, ਉਹਨੂੰ ਕਹੋ ਵੀ ਪੰਜਾਬ ਆਵੇ।
ਅਸੀਂ ਚਵਲ ਬੂਟੇ ਨੂੰ ਤੇ ਉਹਨਾਂ ਨੂੰ ਜਿਹੜੇ ਵੀਡੀਓ ਦੇ ਕਮੈਂਟਾਂ ਤੇ ਉਹ ਕਰਦੇ ਆ ਵੀ ਐ ਕਰਕੇ ਕਮਲ ਕੌਰ ਨੂੰ ਰਗੜਤਾ, ਕਮਲ ਕੌਰ ਨਹੀਂ ਹੈਗੀ ਸੀ ਉਹ, ਕਮਲੂ ਨੂੰ ਰਗੜਤਾ ਤੇ ਰਗੜਨਗੇ ਸਿੰਘ ਉਹਨਾਂ ਨੂੰ ਵੀ ਜਿਹੜੇ ਹੋਰ ਐਵੇਂ ਦੇ ਆ।
ਬੰਦੇ ਦਾ ਪੁੱਤ ਬਣਾ ਕੇ ਛੱਡੂ, ਕਿਹਦੇ ਨਾਲ ਵਾਹ ਪਾਇਆ। ਪਰ ਕਤੀੜਾਂ ਨੂੰ ਬੇਨਤੀ ਹੈ, ਗਾਲਾਂ ਕੱਢ ਕੇ ਅੰਮ੍ਰਿਤਪਾਲ ਸੱਚਾ ਨਹੀਂ ਹੁੰਦਾ, ਬਲਾਤਕਾਰੀ ਸੀ, ਬਲਾਤਕਾਰੀ ਹੀ ਰਹੂਗਾ।
ਟਰੱਕ ਚਲਾਇਆ ਦਾਸ ਨੇ, ਪਤਾ ਨਹੀਂ ਲੱਗਣਾ ਮਗਰੋਂ ਵੀ ਕੁੱਤਾ ਪਿਆ ਕਿ ਲਾਸ਼ ਪਈ ਆ। ਬੰਦੇ ਬਣ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਤਰਨਾ ਦਲ ਅਰਬਾਂ ਖਰਬਾਂ ਬਾਪੂ ਚੜ੍ਹ ਸਿੰਘ ਜੀ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਤੇ ਸੱਤ ਗੋਲੀਆਂ ਵੱਜੀਆਂ ਹੋਈਆਂ ਨੇ, ਸੰਤ ਬਾਬਾ ਜਰਨੈਲ ਸਿੰਘ ਨੇ ਦਿੱਤਾ। ਇਹ ਉਹਨਾਂ ਦੀ ਲਾਡਲੀ ਫੌਜ ਆ, ਗੁਰੂ ਦੀ ਫੌਜ ਆ। ਅਸੀਂ ਚਵਲ ਬੂਟੇ ਨੂੰ ਤੇ ਉਹਨਾਂ ਨੂੰ ਜਿਹੜੇ ਵੀਡੀਓ ਦੇ ਕਮੈਂਟਾਂ ਤੇ ਉਹ ਕਰਦੇ ਆ ਵੀ ਐ ਕਰਕੇ ਕਮਲ ਕੌਰ ਨੂੰ ਰਗੜਤਾ, ਕਮਲ ਕੌਰ ਨਹੀਂ ਹੈਗੀ ਸੀ ਉਹ, ਕਮਲੂ ਨੂੰ ਰਗੜਤਾ ਤੇ ਰਗੜਨਗੇ ਸਿੰਘ ਉਹਨਾਂ ਨੂੰ ਵੀ ਜਿਹੜੇ ਹੋਰ ਐਵੇਂ ਦੇ ਆ, ਵੀਡੀਓ ਪਾਉਂਦੇ ਆ। ਕੱਲੇ ਕੱਲੇ ਦਾ ਨੰਬਰ ਸਾਰਿਆਂ ਦਾ ਲੱਗੂਗਾ। ਅਸੀਂ ਅੰਮ੍ਰਿਤਪਾਲ ਦੇ ਮਹਿਰੋਂ ਦੇ ਨਾਲ ਆ, ਜਿੱਥੇ ਵੀ ਕਹਿਣਗੇ ਉੱਥੇ ਖੜੇ ਹੋਵਾਂਗੇ। ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਨੇ ਆ, ਇਹਨਾਂ ਦੇ ਨੱਥ ਪਾ ਲਓ, ਨਹੀਂ ਤਾਂ ਖਾਲਸੇ ਨੂੰ ਪਾਉਣੀ ਆਉਂਦੀ ਆ ਤੇ ਖਾਲਸਾ ਪਾ ਕੇ ਰਹੂਗਾ, ਠੀਕ ਹੈ ਨਾ? ਕੱਲੇ ਕੱਲੇ ਨੂੰ ਤੇਲ ਦਵਾਂਗੇ ਸਾਰਿਆਂ ਨੂੰ। ਬੂਟਿਆ ਸ਼ਰਮ ਕਰ, ਤੈਨੂੰ ਅਸੀਂ ਸੋਧਾ ਲਾਉਣ ਵਾਸਤੇ ਆ ਗਏ ਸੀ। ਜਦੋਂ ਤੇਰੀ ਲੱਤੜੀ ਦੇਖੀ ਤੇ ਤੇਰੇ ਹੱਥ 'ਚ ਹਾਕੀ ਵੇਖੀ ਨਾ, ਓਏ ਚਵਲਾ ਤੂੰ ਤਾਂ ਪਹਿਲਾਂ ਹੀ ਮਾਰਿਆ ਹੋਇਆ। ਗੋਲਕ ਚੋਰ ਕੀ ਬੋਲਦਾ ਤੂੰ, ਬੰਦਾ ਬਣ ਜਾ, ਨਹੀਂ ਤਾਂ ਤੇਰਾ ਵੀ ਕਿਸੇ ਦਿਨ ਇਹੋ ਜਿਹਾ ਉਹਦਾ ਤਾਂ ਲੱਭ ਗਿਆ ਸੀ ਨਾ, ਤੇਰਾ ਕੁਛ ਲੱਭਣਾ ਨਹੀਂ। ਤੇ ਅਸੀਂ ਦੂਜਿਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਆ,
ਬੋਲੇ ਸੋਨਿਹਾਲ।
ਜਿੰਨੇ ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਆ, ਗਾਂਹ ਤੋਂ ਟਰੱਕ ਚਲਾਇਆ ਦਾਸ ਨੇ, ਪਤਾ ਨਹੀਂ ਲੱਗਣਾ ਮਗਰੋਂ ਵੀ ਕੁੱਤਾ ਪਿਆ ਕਿ ਲਾਸ਼ ਪਈ ਆ। ਬੰਦੇ ਬਣ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਗਾਰੇ ਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘ ਨੂੰ ਪਾਵੇ।
ਨਿਹੰਗ ਸਿੰਘ ਜਥੇਬੰਦੀਆਂ ਨੇ ਇਸ ਵੀਡੀਓ ਦੇ ਵਿੱਚ ਦਿਖਾ ਲਿਆ ਸੀ ਤੁਹਾਨੂੰ ਕਿ ਕਿਵੇਂ ਬੂਟਾ ਸਿੰਘ ਨੂੰ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਹੈ, Live ਹੋ ਕੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ। ਕੀ ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਵਿਗੜ ਸਕਦੀ ਹੈ? ਕਿਉਂਕਿ ਇੱਕ ਤੋਂ ਬਾਅਦ ਇੱਕ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਪਹਿਲਾਂ ਕਮਲ ਕੌਰ ਦਾ ਕਤਲ, ਉਸ ਤੋਂ ਬਾਅਦ ਬੰਬੀਹਾ ਗੈਂਗ ਵੱਲੋਂ ਆ ਰਹੀਆਂ ਧਮਕੀਆਂ, ਤੇ ਇੱਕ ਨਿਹੰਗ ਸਿੰਘ ਵੱਲੋਂ ਵੱਢਿਆ ਗਿਆ ਕਿਸੇ ਦਾ ਹੱਥ, ਤੇ ਹੁਣ ਇਹਨਾਂ ਨਿਹੰਗ ਸਿੰਘਾਂ ਵੱਲੋਂ ਦਿੱਤੀ ਗਈ ਇਹ ਚੇਤਾਵਨੀ। ਕੱਲ੍ਹ ਦਾ ਦਿਨ ਪੰਜਾਬ ਲਈ ਕੀ ਲੈ ਕੇ ਆਏਗਾ, ਇਹ ਦੇਖਣਾ ਹੋਏਗਾ ਤੇ ਪੰਜਾਬ ਪੁਲਿਸ ਅਗਾਹਾਂ ਕੀ ਕਾਰਵਾਈ ਕਰਦੀ ਹੈ, ਇਸ ਉੱਤੇ ਵੀ ਵੱਡੇ ਸਵਾਲ ਨੇ।